ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਮੈਂ ਕੁਝ ਦਿਨ ਲਈ ਕਿਸੇ ਪਾਸੇ ਬਿਜੀ ਹੋ ਗਈ ਸੀਗੀ, ਤਾਂ ਕਰਕੇ ਮੇਰੇ ਤੇ ਕਿਸੇ ਵੀਡੀਓ ਤੇ ਵੀ ਕਿਸੇ ਕਮੈਂਟ ਦਾ ਰਿਪਲਾਈ ਨਹੀਂ ਦਿੱਤਾ ਗਿਆ। ਨਹੀਂ, ਅਸੀਂ ਹਰ ਇੱਕ ਕਮੈਂਟ ਦਾ ਰਿਪਲਾਈ ਨਾਲ ਦੀ ਨਾਲ ਦਿੰਦੇ ਰਹਿੰਦੇ ਹਾਂ। ਨੰਬਰ 2 ਤੇ ਮੈਂ ਇੱਕ ਵੀਡੀਓ ਪਾਈ ਸੀਗੀ, 10 ਦਿਨ ਤਾਂ ਮੈਨੂੰ ਵੈਸੇ ਹੀ ਹੋ ਗਏ ਵੀਡੀਓ ਪਾਈ ਨੂੰ। ਮੈਂ ਪਰਸੋਂ ਚੌਥੇ ਇੱਕ ਵੀਡੀਓ ਪਾਈ ਸੀਗੀ ਮਾਂ ਬਾਰੇ, ਤੇ ਜਿਹੜੀ ਮੈਂ ਵੀਡੀਓ ਪਾਈ ਆ 7 ਵਜੇ ਵਾਲੀ, 7 ਵਜੇ ਉੱਠਣ ਵਾਲੀਆਂ ਧੀਆਂ ਭੈਣਾਂ, ਤੇ ਉਹ ਵੀਡੀਓ ਹੈਗੀ ਆਪਣੀ ਕੁਛ 10-12 ਦਿਨ ਪਹਿਲਾਂ ਵਾਲੀ, 15 ਦਿਨ ਵਾਲੀ। ਉਹਦੇ ਤੇ ਕਾਫੀ ਕਮੈਂਟ ਆਏ, ਕਾਫੀ ਬੈਡ ਕਮੈਂਟ ਆਏ ਨੇ, ਕਾਫੀ ਸਹੀ ਵੀ ਆਏ ਨੇ। ਦੇਖੋ, ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਵੀ ਚੰਗੇ ਬੱਚੇ ਗੁੱਸਾ ਨਾ ਕਰਿਆ ਕਰੋ। ਦੁਨੀਆ ਦੇ ਦੋ ਪਹਿਲੂ ਨੇ, ਚੰਗਾ ਤੇ ਮਾੜਾ, ਠੀਕ ਹੈ ਜੀ। ਇੱਕ ਗੱਲ ਮੈਂ ਹੋਰ ਵੀ ਕਹਿਣੀ ਹੁੰਦੀ ਆ ਵੀ ਸਾਰੇ ਘਰਾਂ 'ਚ ਧੀਆਂ ਭੈਣਾਂ ਦਾ ਕਸੂਰ ਨਹੀਂ ਹੁੰਦਾ। ਕਈ ਘਰਾਂ 'ਚ ਸੱਸਾਂ ਵੀ ਜ਼ਿਆਦਾ ਧੱਕਾ ਕਰ ਜਾਂਦੀਆਂ ਨੇ ਧੀਆਂ ਭੈਣਾਂ ਨਾਲ, ਕਈ ਘਰਾਂ 'ਚ ਧੀਆਂ ਭੈਣਾਂ ਧੱਕਾ ਕਰ ਜਾਂਦੀਆਂ ਨੇ ਚੰਗੀਆਂ ਸੱਸਾਂ ਨਾਲ। ਦੇਖੋ, ਮੈਂ ਕਦੇ ਵੀ ਇੱਕ ਪਹਿਲੂ ਦੀ ਗੱਲ ਨਹੀਂ ਕਰਦੀ, ਪਰ ਜਦੋਂ ਅਸੀਂ ਵੀਡੀਓ ਬਣਾਉਣੀ ਹੁੰਦੀ ਹੈ, ਫਿਰ ਸਾਨੂੰ ਉਦੋਂ ਇੱਕ ਪਹਿਲੂ ਦੀ ਹੀ ਗੱਲ ਕਰਨੀ ਪੈਂਦੀ ਹੈ। ਉਹ ਵੀਡੀਓ ਤੇ ਕਾਫੀ ਕਮੈਂਟ ਆਏ ਬਈ ਤੁਸੀਂ ਜੇ ਆਪਣੀ ਧੀ ਨੂੰ ਮੱਤ ਦੇਣੀ ਤੀ ਤਾਂ ਤੁਸੀਂ ਵੈਸੇ ਆਪਣੀ ਧੀ ਨੂੰ ਮੱਤ ਦੇ ਕੇ ਸਹੁਰੇ ਘਰ ਤੋਰਦੇ, ਤੁਸੀਂ ਸੋਸ਼ਲ ਮੀਡੀਆ ਤੇ ਬਹਿ ਕੇ ਆਪਣੀ ਧੀ ਨੂੰ ਮੱਤ ਦੇ ਰਹੇ ਹੋ। ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ ਬਈ ਨੰਬਰ 1, ਮੇਰੇ ਕੋਈ ਬੇਟੀ ਨਹੀਂ ਹੈਗੀ, ਪਰ ਮੇਰੀ ਬੇਟੀ ਵਰਗੀ ਮੇਰੇ ਨਣਦ ਜ਼ਰੂਰ ਹੈਗੀ ਹੈ। ਤੇ ਮੇਰੇ ਬੇਟਾ ਇੱਕ, ਉਹ ਵੀ ਪੜ੍ਹਦਾ ਹੈ, ਅਜੇ ਵਿਆਹਿਆ ਨਹੀਂ। ਤੇ ਦੋ ਨਣਦਾਂ ਮੇਰੀਆਂ ਵੱਡੀਆਂ ਨੇ, ਉਹ ਮੇਰੇ ਤੋਂ ਕਾਫੀ ਉਮਰ 'ਚ ਵੱਡੀਆਂ ਨੇ। ਤਿੰਨੋਂ ਭੈਣਾਂ ਬੜੀਆਂ ਸੂਝਵਾਨ ਨੇ, ਬੜੀ ਚੰਗੀ ਸੋਚ ਤੇ ਚੰਗੀ ਮੱਤ ਦੀਆਂ ਮਾਲਕਣਾਂ ਨੇ। ਠੀਕ ਹੈ ਜੀ। ਜਿਹੜੀ ਛੋਟੀ ਨਣਦ ਹੈ, ਕਾਫੀ ਛੋਟੀ ਸੀਗੀ, ਸੱਤਵੀਂ 'ਚ ਪੜ੍ਹਦੀ ਸੀਗੀ ਜਦੋਂ ਮੈਂ ਵਿਆਹ ਕੇ ਆਈ ਹਾਂ। ਉਹਨੂੰ ਮੈਂ ਬੜੇ ਚੰਗੇ ਸੰਸਕਾਰ ਦਿੱਤੇ ਨੇ, ਚੰਗੀ ਮੱਤ ਨਾਲ ਉਹਨੇ ਭਰੇ ਪਰਿਵਾਰ 'ਚ ਸਮਾਂ ਕੱਢਿਆ। ਅੱਜ ਵੀ ਉਹ ਬੜੀ ਸੁਚੱਜੀ ਤੇ ਸਿਆਣੀ ਹੈ।
ਨੰਬਰ 2 ਤੇ ਜਿਹੜੀ ਇਹ ਮੈਂ ਵੀਡੀਓ ਪਾਈ ਹੈ, ਤੁਸੀਂ ਐਦਾਂ ਸੀਰੀਅਸਲੀ ਨਾ ਲਿਆ ਕਰੋ। ਜਿਹੜਾ ਬੱਚਾ ਹੋਊਗਾ ਮੇਰੇ ਕੋਲ, ਉਹਦੇ ਨਾਲ ਮੈਂ ਫੇਸ ਟੂ ਫੇਸ ਗੱਲ ਕਰੂੰਗੀ, ਕੈਮਰੇ ਦੇ ਸਾਹਮਣੇ ਕਰੂੰਗੀ। ਜਿਹੜੀ ਮੈਂ ਐਦਾਂ ਔਨ ਕੈਮਰੇ ਕਿਸੇ ਨਾਲ ਗੱਲ ਕਰਦੀ ਹਾਂ, ਕਿਸੇ ਪਾਸੇ ਨੂੰ ਮੂੰਹ ਕਰਕੇ, ਤੁਸੀਂ ਸਮਝ ਲਿਆ ਕਰੋ ਇਹ ਸਟੋਰੀ ਹੈ ਕਿਸੇ ਵੱਲੋਂ ਭੇਜੀ ਹੋਈ, ਮੈਂ ਇੱਕ ਮਾਂ ਦੀ ਤਰ੍ਹਾਂ ਪੇਸ਼ ਕਰਤੀ। ਤੁਹਾਨੂੰ ਸਾਰਿਆਂ ਨੂੰ ਲੱਗਿਆ ਵੀ ਮੈਂ ਆਪਣੀ ਧੀ ਨਾਲ ਗੱਲਾਂ ਕਰ ਰਹੀ ਹਾਂ। ਨਹੀਂ, ਮੈਂ ਆਪਣੀ ਧੀ ਨਾਲ ਗੱਲਾਂ ਨਹੀਂ ਸੀ ਕਰ ਰਹੀ। ਮੈਂ ਇੱਕ ਸਟੋਰੀ ਪੇਸ਼ ਕੀਤੀ ਹੈ ਵੀ ਮਾਂ ਆਪਣੀ ਧੀ ਨੂੰ ਕਿਵੇਂ ਸਮਝਾਉਂਦੀ ਹੈ, ਕਿਵੇਂ ਘੂਰਦੀ ਹੈ, ਕਿਵੇਂ ਸਹੁਰਿਆਂ ਪ੍ਰਤੀ ਗੱਲਬਾਤ ਕਹਿੰਦੀ ਹੈ। ਠੀਕ ਹੈ ਜੀ, ਤੁਸੀਂ ਬਹੁਤ ਜ਼ਿਆਦਾ ਸੀਰੀਅਸ ਲੈ ਗਏ। ਮੈਂ ਤੁਹਾਨੂੰ ਫੇਰ ਦੱਸਦੀ ਹਾਂ, ਮੇਰੇ ਤੋਂ 8-10 ਦਿਨ ਤੋਂ ਕਮੈਂਟ ਨਹੀਂ ਦੇਖੇ ਗਏ ਹੈਗੇ। ਮੈਂ ਜਦੋਂ ਅੱਜ ਕਮੈਂਟ ਦੇਖੇ, ਮੈਨੂੰ ਇੱਕ ਦੋ ਨੂੰ ਮੈਂ ਰਿਪਲਾਈ ਵੀ ਕੀਤਾ ਹੈ, ਪਰ ਮੈਂ ਸੋਚਿਆ ਵੀ ਮੈਂ ਵੀਡੀਓ ਹੀ ਬਣਾ ਦਾਂ। ਦੇਖੋ ਜੀ, ਹੁਣ ਮੈਨੂੰ ਇੱਕ ਚੀਜ਼ ਦੀ ਖੁਸ਼ੀ ਵੀ ਹੋਈ ਹੈ ਕਿਤੇ ਨਾ ਕਿਤੇ ਵੀ ਜਿਹੜਾ ਤੁਸੀਂ ਬੈਡ ਕਮੈਂਟ ਕੀਤੇ ਨੇ, ਜਿਹੜੇ ਤੁਸੀਂ ਬੈਡ ਕਮੈਂਟ ਕੀਤੇ ਨੇ, ਉਹ ਤੁਹਾਡੇ ਜੇ ਮੇਰੀ ਗੱਲ ਤੁਹਾਡੇ ਦਿਲ ਨੂੰ ਟੱਚ ਕੀਤੀ, ਤੁਹਾਡੀ ਰੂਹ ਨੂੰ ਟੱਚ ਕੀਤੀ, ਤਾਂ ਤੁਸੀਂ ਐਦਾਂ ਦੇ ਕਮੈਂਟ ਕੀਤੇ। ਕਹਿੰਦੇ ਹੁੰਦੇ ਨੇ ਵੀ ਉਹ ਸਟੋਰੀ ਉਹ ਕਾਹਦੀ ਜਿਹੜੀ ਸਾਡੇ ਦਿਲ ਨੂੰ ਛੂਹਵੇ ਨਾ, ਦਿਲ ਨੂੰ ਟੱਚ ਨਾ ਕਰੇ। ਬਹੁਤ ਧੰਨਵਾਦ ਹੈ ਤੁਹਾਡਾ, ਤੁਸੀਂ ਮੇਰੀਆਂ ਸਟੋਰੀਆਂ ਬੜੀਆਂ ਧਿਆਨ ਨਾਲ ਦੇਖਦੇ ਹੋ। ਪਰ ਫਿਰ ਵੀ ਮੈਂ ਤੁਹਾਡੀ ਜਾਣਕਾਰੀ ਲਈ ਹੋਰ ਗੱਲ ਦੱਸ ਦਿੰਦੀ ਹਾਂ, ਮੇਰੀਆਂ ਜਿੰਨੀਆਂ ਵੀ ਸਟੋਰੀਆਂ ਹੁੰਦੀਆਂ, ਜਿੰਨੀਆਂ ਵੀ ਸਟੋਰੀਆਂ ਹੁੰਦੀਆਂ, ਉਹ ਮੇਰੀਆਂ ਦੁਨੀਆਦਾਰੀ ਵਾਲੀਆਂ ਹੀ ਹੁੰਦੀਆਂ ਨੇ। ਮੇਰੀਆਂ ਚੰਗੀਆਂ ਧੀਆਂ ਨੂੰਹਾਂ, ਗੁੱਸਾ ਨਾ ਕਰਿਆ ਕਰੋ, ਬੜਾ ਪਿਆਰ ਕਰਦੀ ਹਾਂ ਮੈਂ ਧੀਆਂ ਨੂੰਹਾਂ ਨੂੰ। ਉਹ ਥੋੜ੍ਹਾ ਜਿਹਾ ਕਿਤੇ ਹੋ ਜਾਂਦਾ ਨਾ, ਬੱਚੇ ਘੂਰਨੇ ਪੈ ਜਾਂਦੇ ਨੇ। ਮੈਂ ਘਰ 'ਚ ਵੀ ਆਪਣੇ ਪੁੱਤ ਨੂੰ ਘੂਰਦੀ ਹਾਂ, ਮੇਰੀ ਛੋਟੀ ਨਣਦ ਹੈ ਬੱਚਿਆਂ ਵਰਗੀ, ਮੈਂ ਉਹਨੂੰ ਵੀ ਘੂਰਦੀ ਹਾਂ। ਤੁਸੀਂ ਇੰਨਾ ਸੀਰੀਅਸਲੀ ਨਾ ਲਿਆ ਕਰੋ, ਠੀਕ ਹੈ ਜੀ। ਤੇ ਤੁਸੀਂ ਜਿਹੜਾ ਸਾਝਰੇ ਉੱਠਣੇ ਵਾਲੀ ਗੱਲ ਹੈ, ਦੇਖੋ, ਕਈ ਧੀਆਂ ਭੈਣਾਂ ਦੇ ਬੱਚੇ ਛੋਟੇ ਹੁੰਦੇ ਨੇ, ਠੀਕ ਹੈ ਜੀ। ਮਹੀਨੇ ਦਾ ਬੱਚਾ ਹੁੰਦਾ, 20 ਦਿਨ ਦਾ ਹੁੰਦਾ, 2 ਮਹੀਨੇ ਦਾ ਹੁੰਦਾ, 6 ਮਹੀਨੇ ਦਾ ਹੁੰਦਾ, ਸਾਲ ਥਾਈਂ ਬੱਚਾ, 1.5 ਸਾਲ ਥਾਈਂ ਪੂਰਾ ਤੰਗ ਕਰਦਾ ਰਾਤ ਨੂੰ। ਮੈਂ ਇੱਥੇ ਸੱਸਾਂ ਨੂੰ ਵੀ ਕਹਿ ਦਾਂ, ਮੇਰੀਆਂ ਵੱਡੀਆਂ ਛੋਟੀਆਂ ਭੈਣਾਂ ਹੋਣਗੀਆਂ, ਧੀਆਂ ਨੂੰਹਾਂ ਦੀਆਂ ਜਿਹੜੀਆਂ ਸੱਸਾਂ ਨੇ, ਮੈਂ ਤੁਹਾਨੂੰ ਹੱਥ ਜੋੜ ਕੇ ਇੱਕ ਰਿਕੁਐਸਟ ਕਰਦੀ ਹਾਂ, ਜਦ ਬੱਚਾ ਸਾਰੀ ਰਾਤ ਧੀ ਭੈਣ ਨੂੰ ਸੌਣ ਨਹੀਂ ਨਾ ਦਿੰਦਾ, ਫਿਰ ਦੂਜੇ ਦਿਨ ਸਾਝਰੇ ਅੱਖ ਵੀ ਨਹੀਂ ਖੁੱਲ੍ਹਦੀ। ਮੈਂ ਇਹਨਾਂ ਗੱਲਾਂ ਨਾਲ ਵੀ ਸਹਿਮਤ ਹਾਂ ਕਿਤੇ ਨਾ ਕਿਤੇ। ਇੱਕ ਧੀਆਂ ਭੈਣਾਂ ਡਿਊਟੀ ਵਾਲੀਆਂ ਹੁੰਦੀਆਂ ਨੇ। ਹੁਣ ਜਿਹੜੇ ਆਪਾਂ ਘਰ ਵਾਲੀਆਂ ਹਾਊਸ ਵਾਈਫ ਹੈ, ਆਪਾਂ ਘਰ ਕਦੇ ਕੰਮ ਕਰ ਲਿਆ, ਕਦੇ ਆਪਾਂ ਘੜੀ ਪੈ ਲੀਆਂ, ਆਪਾਂ ਦੁਪਹਿਰੇ ਨੂੰ ਵੀ ਨੀਂਦ ਕੱਢ ਲੈਂਦੀ ਆ ਘੰਟੇ ਡੇਢ ਘੰਟੇ ਦੀ। ਪਰ ਜਿਹੜੀਆਂ ਡਿਊਟੀ ਵਾਲੀਆਂ ਧੀਆਂ ਭੈਣਾਂ ਹੈ, ਉਹ ਭਾਵੇਂ ਮੇਰੇ ਤੋਂ ਵੱਡੀਆਂ ਨੇ, ਭਾਵੇਂ ਮੇਰੇ ਤੋਂ ਛੋਟੀਆਂ ਨੇ, ਉਹਨਾਂ ਦੀ ਬਹੁਤ ਬੜੀ ਜ਼ਿੰਮੇਵਾਰੀ ਹੁੰਦੀ ਹੈ। ਉਹਨਾਂ ਨੇ ਸਵੇਰ ਟਾਈਮ ਕੰਮ ਨਿਬੇੜ ਕੇ ਡਿਊਟੀ 'ਤੇ ਜਾਣਾ, ਆ ਕੇ ਜਿੰਨਾ ਕੁ ਸਮਾਂ ਹੈਗਾ ਫੇਰ ਘਰ ਦਾ ਕੰਮ ਕਰਨਾ ਹੈ, ਆਪਣੇ ਬੱਚੇ, ਆਪਣਾ ਪਰਿਵਾਰ, ਆਪਣੇ ਬਜ਼ੁਰਗ, ਸਭ ਕੁਝ ਦੇਖਣਾ ਹੁੰਦਾ ਹੈ। ਉਹਨਾਂ ਦੀ ਦੂਜੇ ਦਿਨ ਜਾਂ ਸੰਡੇ ਨੂੰ ਅੱਖ ਨਹੀਂ ਖੁੱਲ੍ਹਦੀ। ਬੰਦੇ ਨੂੰ ਐਂ ਹੁੰਦਾ ਵੀ ਚੱਲ ਅੱਜ ਛੁੱਟੀ ਆ, ਅੱਜ ਰਿਲੈਕਸ ਕਰ ਲਈਏ, ਘੰਟਾ ਡੇਢ ਘੰਟਾ ਟੱਕੇ ਉੱਠ ਖੜਾਂਗੇ। ਦੇਖੋ ਜੀ, ਦੁਨੀਆਦਾਰੀ 'ਚ ਸਾਰਾ ਹੀ ਕੁਛ ਚੱਲਦਾ ਹੈ।
ਸਾਰਾ ਹੀ ਕੁਛ ਚੱਲਦਾ। ਉੱਦਣ ਸਿਰਫ ਮੈਨੂੰ ਸਟੋਰੀ ਉਹ ਇਦਾਂ ਦੀ ਆਈ ਆ, ਮੈਨੂੰ ਇੱਕ ਪਹਿਲੂ ਤੇ ਇੱਕ ਤਰਫਾ ਗੱਲ ਕਰਨੀ ਪੈਂਦੀ ਹੈ, ਠੀਕ ਹੈ। ਤੁਸੀਂ ਨਾ ਸੀਰੀਅਸਲੀ ਇੰਨਾ ਲਿਆ ਕਰੋ। ਬੜੀਆਂ ਸੂਝਵਾਨ ਧੀਆਂ ਨੇ ਸਾਡੀਆਂ, ਬੜੀਆਂ ਜ਼ਿੰਮੇਵਾਰੀ ਸਮਝਦੀਆਂ ਨੇ, ਬੜੀਆਂ ਗੁਰੂ ਦੇ ਲੜ ਲੱਗੀਆਂ ਹੋਈਆਂ ਧੀਆਂ ਭੈਣਾਂ ਨੇ ਸਾਡੀਆਂ। ਬਹੁਤ ਬਹੁਤ ਧੀਆਂ 2-2, 2:30-2:30 ਵਜੇ ਉੱਠ ਕੇ, ਸਾਡੀਆਂ ਵੀ ਇਦਾਂ ਦੀਆਂ ਕਈ ਧੀਆਂ ਭੈਣਾਂ ਹੈਗੀਆਂ ਜਿਹੜੀਆਂ 2-2:30 ਵਜੇ ਉੱਠ ਕੇ ਗੁਰਬਾਣੀ ਸਰਵਣ ਕਰਦੀਆਂ ਨੇ, ਗੁਰੂ ਘਰ ਜਾਂਦੀਆਂ ਨੇ। ਠੀਕ ਹੈ ਜੀ। ਗੁੱਸਾ ਨਾ ਕਰਿਆ ਕਰੋ, ਮੈਂ ਮੰਨਦੀ ਹਾਂ ਤੁਹਾਡਾ ਗੁੱਸਾ ਵੀ ਕਿਤੇ ਨਾ ਕਿਤੇ ਜਾਇਜ਼ ਹੈ, ਕਿਉਂਕਿ ਮੇਰੀ ਗੱਲ ਨੂੰਹਾਂ ਦੇ ਧੀਆਂ ਦੇ ਖਿਲਾਫ ਸੀਗੀ ਬਈ ਬੱਚੇ ਇੱਦਾਂ ਨਾ ਕਰਿਆ ਕਰੋ, ਫਿਰ ਘਰਾਂ 'ਚ ਕਲੇਸ਼ ਪੈਂਦਾ। ਜੇ ਅਸੀਂ ਸਾਝਰੇ ਉੱਠ ਖੜਾਂਗੇ, ਸਾਡੇ ਸਾਰੇ ਕੰਮ ਸੈਟਲ ਹੋ ਜਾਂਦੇ ਨੇ, ਅਸੀਂ ਚਿੜਚਿੜੇਪਣ 'ਚ ਨਹੀਂ ਆਉਂਦੇ ਹੈਗੇ, ਸਾਡਾ ਗੁੱਸਾ ਨਹੀਂ ਵੱਧਦਾ। ਕਈ ਵਾਰ ਸਾਨੂੰ ਜਿਹੜੇ ਛੋਟੇ ਛੋਟੇ ਘਰ ਦੇ ਕਲੇਸ਼ ਨੇ, ਉਹ ਸਾਨੂੰ ਡਿਪਰੈਸ਼ਨ 'ਚ ਲੈ ਜਾਂਦੇ ਨੇ, ਡਿਪਰੈਸ਼ਨ 'ਚ ਲੈ ਜਾਂਦੇ ਨੇ। ਠੀਕ ਹੈ, ਇੰਨਾ ਇੰਨਾ ਜ਼ਿਆਦਾ ਨਾ ਉਹ ਕਰਿਆ ਕਰੋ। ਮੈਂ ਤੁਹਾਨੂੰ ਫੇਰ ਦੁਬਾਰਾ ਇੱਕ ਵਾਰ ਦੱਸਦਾ ਬਈ ਜੇ ਮੈਂ ਕਿਸੇ ਧੀ ਭੈਣ ਨਾਲ ਗੱਲ ਕਰਨੀ ਹੋਊ ਜਾਂ ਕਿਸੇ ਪੁੱਤ ਨਾਲ ਗੱਲ ਕਰਨੀ ਹੋਊ, ਮੁੰਡੇ ਨਾਲ, ਤਾਂ ਮੈਂ ਸੋਫੇ ਤੇ ਬਰਾਬਰ ਬਿਠਾ ਕੇ ਔਨ ਕੈਮਰੇ ਗੱਲ ਕਰੂੰਗੀ। ਜਿਹੜੀ ਮੇਰੀ ਬਗੈਰ ਸਾਹਮਣੇ ਬਿਠਾਏ ਗੱਲ ਹੁੰਦੀ ਹੈ, ਕਿਸੇ ਕਿੰਨੀ ਨੂੰ ਮੈਂ ਮੂੰਹ ਕਰਕੇ ਗੱਲ ਕਰ ਰਹੀ ਹਾਂ, ਉਹ ਤੁਸੀਂ ਸਮਝ ਲਿਆ ਕਰੋ ਵੀ ਮੈਨੂੰ ਸਟੋਰੀ ਆਈ ਹੋਈ ਹੈ, ਮੈਂ ਸਟੋਰੀ ਪੇਸ਼ ਕਰ ਰਹੀ ਹਾਂ। ਠੀਕ ਹੈ ਜੀ। ਤੁਸੀਂ ਮੈਨੂੰ ਬਹੁਤ, ਜੇ ਭਾਈ ਭੈਣੇ ਤੂੰ ਇੰਨੀ ਅਕਲ ਵਾਲੀ ਤੀ ਤਾਂ ਆਪਣੀ ਧੀ ਨੂੰ ਚੰਗੀਆਂ ਗੱਲਾਂ ਸਿਖਾ ਕੇ ਸਹੁਰੇ ਤੋਰਦੀ। ਦੇਖੋ, ਮੈਂ ਫੇਰ ਕਹਿੰਦੀ ਆ ਵੀ ਮੈਂ ਆਪਣੀ ਨਣਦ ਨੂੰ ਚੰਗੀਆਂ ਗੱਲਾਂ ਸਿਖਾ ਕੇ ਸਹੁਰੇ ਤੋਰਿਆ। ਸੁੱਖ ਮਾਣਦੀ ਆ, ਉਹ ਆਪਣੇ ਸਹੁਰੇ ਘਰ ਸਦਾ ਸੁਖੀ ਰਹੇ। ਬਈ ਮੇਰੇ ਬੇਟੀ ਨਹੀਂ ਹੈਗੀ, ਠੀਕ ਹੈ, ਤੁਸੀਂ ਇੰਨਾ ਨਾ ਭਖਿਆ ਕਰੋ। ਕਮੈਂਟ ਦੇਖ ਕੇ ਹੈਰਾਨ ਰਹਿ ਗਈ, ਮੈਂ ਕਿਹਾ ਵੀ ਬਹੁਤ ਕਈ ਧੀਆਂ ਭੈਣਾਂ ਦੇ ਮਨ ਤੇ ਸੱਟ ਲੱਗੀ ਆ, ਵੀ ਮੈਨੂੰ ਵੀਡੀਓ ਬਣਾ ਲੈਣੀ ਚਾਹੀਦੀ ਹੈ। ਠੀਕ ਹੈ ਬਈ, ਮੈਂ ਫੇਰ ਕਹਿੰਦੀ ਆ ਵੀ ਕਈ ਘਰਾਂ 'ਚ ਹੁੰਦਾ ਹੈ, ਕਈ ਵਾਰ ਧੀਆਂ ਨਾਲ ਧੱਕਾ ਹੋ ਜਾਂਦਾ ਹੈ, ਨਜਾਇਜ਼ ਹੋ ਜਾਂਦਾ ਹੈ। ਅਗਲਾ ਧੀਆਂ ਭੈਣਾਂ ਦੀਆਂ ਮਜਬੂਰੀਆਂ ਨਹੀਂ ਸਮਝਦਾ। ਹਰੇਕ 'ਚ ਲੋਹਾ ਨਹੀਂ ਠੋਕਿਆ ਹੋਇਆ, ਸਰੀਰ ਇਹ ਹੈ, ਸਾਡਾ ਸਰੀਰ ਵੀ ਆਰਾਮ ਮੰਗਦਾ ਹੈ। ਪਰ ਮੈਂ ਸਿਰਫ ਇੱਕ ਜਿੱਲੀਆਂ, ਜਿਹੜੀਆਂ ਜਿੱਲੀਆਂ ਹੁੰਦੀਆਂ ਧੀਆਂ ਭੈਣਾਂ, ਧੱਕੇ ਤੇ ਕਲੇਸ਼ ਮੁੱਲ ਲੈਣਾ ਘਰ 'ਚ, ਵੀ ਅਸੀਂ ਨਹੀਂ ਟਾਈਮ ਨਾਲ ਉੱਠਣਾ ਹੈਗਾ। ਹੁਣ ਉੱਦਾਂ ਦੇ ਕਮੈਂਟ ਵੀ ਬੀਬੀਆਂ ਭੈਣਾਂ ਦੇ ਆਏ ਹੋਏ ਆ, ਕਈਆਂ ਦੇ ਕਮੈਂਟ ਤਾਂ ਇਦਾਂ ਦੇ ਆਏ ਹੋਏ ਆ, ਕਹਿੰਦੇ ਵੀ ਸਾਝਰੇ ਉੱਠਣ ਪਿੱਛੇ ਨਿੱਤ ਕਲੇਸ਼ ਪੈਣ ਕਰਕੇ ਸਾਡੀ ਨੂੰਹ ਸਾਡੇ ਮੁੰਡੇ ਨੂੰ ਇਹ ਲੈ ਕੇ ਅੱਡ ਹੋ ਗਈ, ਵੀ ਮੈਂ ਨਹੀਂ ਸਾਝਰੇ ਉੱਠਣਾ, ਜੋ ਹੁੰਦਾ ਹੋਈ ਜਾਵੇ। ਦੇਖੋ, ਇਹ ਹੁੰਦਾ ਆਪਣੀ ਜ਼ਿੰਮੇਵਾਰੀ ਸਮਝਣੇ ਵਾਲੀ ਗੱਲ, ਇਹ ਹੁੰਦੀ ਹੈ ਆਪਣੀ ਜ਼ਿੰਮੇਵਾਰੀ ਸਮਝਣੇ ਵਾਲੀ ਗੱਲ। ਜਿਹਨੇ ਭਾਈ ਜ਼ਿੰਮੇਵਾਰੀ ਨਹੀਂ ਸਮਝਣੀ, ਉਹਨੇ ਜੁਦੀ ਹੋ ਕੇ ਵੀ ਨਹੀਂ ਸਮਝਣੀ, ਜਿਹਨੇ ਸਮਝਣੀ ਹੈ ਉਹਨੇ ਭਰੇ ਪਰਿਵਾਰ 'ਚ ਸਮਝ ਲੈਣੀ ਹੈ। ਠੀਕ ਹੈ ਜੀ। ਬਈ ਸੋਈ ਗੱਲਾਂ ਨੇ, ਦੁਨੀਆ ਦੇ ਦੋ ਪਹਿਲੂ ਆ, ਚੰਗਾ ਤੇ ਮਾੜਾ।
ਮੈਂ ਜਿਹੜੀ ਇਹ ਵੀਡੀਓ ਬਣਾਈ ਹੈ, ਇਹ ਸਿਰਫ ਮੈਂ ਘਰੇਲੂ ਔਰਤਾਂ ਲਈ ਬਣਾਈ ਹੈ। ਬਹੁਤ ਸਾਡੀਆਂ ਧੀਆਂ ਭੈਣਾਂ ਇਹੋ ਜਿਹੀਆਂ, ਆਪਾਂ ਹਸਪੀਟਲਾਂ 'ਚ ਵੀ ਜਾਂਦੇ ਹਾਂ, ਉਹਨਾਂ ਦੀ ਨਾਈਟ ਡਿਊਟੀ ਵੀ ਹੁੰਦੀ ਹੈ। ਬਹੁਤ ਐਦਾਂ ਦੇ ਸਿਸਟਮ ਨੇ, ਤੁਹਾਨੂੰ ਪਤਾ ਏਅਰਪੋਰਟਾਂ 'ਤੇ ਲਾ ਲਓ, ਹੋਰ ਕਿਤੇ ਲਾ ਲਓ, ਰਾਤਾਂ ਦੀਆਂ ਡਿਊਟੀਆਂ ਨੇ, ਸਵੇਰ ਟਾਈਮ ਨਹੀਂ ਅੱਖ ਖੁੱਲ੍ਹਦੀ, ਸਹੁਰਾ ਘਰ ਧੱਕਾ ਕਰ ਜਾਂਦਾ ਹੈ ਵੀ ਤੁਸੀਂ ਕੰਮ ਵੀ ਕਰੋ, ਸਾਨੂੰ ਪੈਸੇ ਵੀ ਕਮਾ ਕੇ ਲਿਆਓ, ਤੁਸੀਂ ਉੱਠੋ ਵੀ ਟਾਈਮ ਨਾਲ, ਆਪਣਾ ਪਰਿਵਾਰ ਵੀ ਸਾਂਭੋ। ਨਹੀਂ, ਇੰਨਾ ਕੁਛ ਨਹੀਂ ਹੋ ਸਕਦਾ, ਇਨਸਾਨ ਹੀ ਹੈ, ਕੋਈ ਲੋਹਾ ਨਹੀਂ ਠੋਕਿਆ ਹੋਇਆ ਹੈਗਾ। ਮੈਂ ਸਿਰਫ ਜਿੱਲੀਆਂ ਧੀਆਂ ਭੈਣਾਂ ਦੀ ਗੱਲ ਕਰੀ ਹੈ। ਹੁਣ ਮੈਂ ਇੱਕ ਘਰੇਲੂ ਔਰਤ ਹਾਂ, ਮੈਂ ਹੁਣ ਦੁਪਹਿਰੇ ਨੂੰ ਵੀ ਦੋ ਘੜੀ ਢੌਂਕਾ ਲਾ ਲਿਆ, ਨੀਂਦ ਕੱਢ ਲਈ ਘੰਟੇ ਡੇਢ ਘੰਟੇ ਦੀ, ਠੀਕ ਹੈ ਜੀ। ਰਾਤ ਨੂੰ ਵੀ ਮੈਂ ਟਾਈਮ ਨਾਲ ਪੈ ਜਾਣਾ ਹੈ, ਖੇਤੀਬਾੜੀ ਵਾਲੇ ਬੰਦੇ ਹਾਂ। ਉਦੋਂ ਬਾਅਦ ਸਵੇਰ ਟਾਈਮ ਮੈਂ ਕਹਾਂ ਵੀ ਨਾ, ਮੈਂ ਆਪਣੀ ਸੱਸ ਨੂੰ ਕਹਾਂ, ਦੇਖੋ ਹੁਣ ਇੱਥੇ ਨਾ ਕਹਿ ਦਿਓ ਮੇਰੇ ਸਾਸੂ ਮਾਮ ਨਹੀਂ ਹੈਗੀ ਬਈ, ਜੇ ਹੁਣ ਮੈਂ ਆਪਣੀ ਸੱਸ ਨੂੰ ਕਹਾਂ ਵੀ ਮੈਂ ਤਾਂ 7 ਵਜੇ ਉੱਠ ਕੇ ਤੇਰਾ ਪੋਤਾ ਤੋਰੂੰਗੀ, ਕਰ ਲੈ ਜਿਹੜਾ ਕੁਛ ਕਰਨਾ, ਉੱਥੇ ਤਾਂ ਫਿਰ ਮੈਂ ਛਿੱਤਰ ਖਾਊਂਗੀ। ਠੀਕ ਹੈ ਜੀ। ਸੋ ਇਹੀ ਗੱਲ ਹੈ, ਮੈਂ ਉਹਨਾਂ ਧੀਆਂ ਭੈਣਾਂ ਲਈ ਗੱਲ ਕਰੀ ਹੈ। ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਨਹੀਂ ਉੱਠਿਆ ਜਾਂਦਾ, ਬੱਚੇ ਛੋਟੇ ਹੁੰਦੇ ਆ, ਡਿਊਟੀਆਂ ਹਨੇਰੇ ਹੁੰਦੇ ਥਾਈਂ ਦੇਣੀਆਂ ਪੈਂਦੀਆਂ ਜਾਂ ਸਾਰੀ ਸਾਰੀ ਰਾਤ ਡਿਊਟੀ ਦੇਣੀ ਪੈਂਦੀ ਹੈ, ਠੀਕ ਹੈ ਜੀ, ਉਹ ਗੱਲ ਬਿਲਕੁਲ ਤੁਹਾਡੀ ਸਹੀ ਹੈ। ਮੈਂ ਉਹ ਚੀਜ਼ ਦੀ ਗੱਲ ਵੀ ਨਹੀਂ ਕੀਤੀ, ਮੈਂ ਤੁਹਾਡੇ ਖਿਲਾਫ ਨਹੀਂ ਗਈ ਹੈਗੀ, ਮੈਂ ਸਿਰਫ ਘਰੇਲੂ ਔਰਤ ਤੇ ਜਿੱਲੀਆਂ ਧੀਆਂ ਭੈਣਾਂ ਦੀ ਗੱਲ ਕੀਤੀ ਹੈ। ਠੀਕ ਹੈ ਜੀ। ਸੋ ਇਹ ਗੱਲਾਂ ਬੜੀਆਂ ਸਤਿਕਾਰਯੋਗ ਨੇ ਸਾਡੀਆਂ ਧੀਆਂ ਭੈਣਾਂ। ਕੋਈ ਗੱਲ ਨਹੀਂ, ਅਸੀਂ ਇੱਕ ਵੀਡੀਓ ਕੁਛ ਦਿਨਾਂ ਤੱਕ ਬਣਾਵਾਂਗੇ ਤਿੰਨੋਂ ਜਣੇ ਬੈਠ ਕੇ। ਮੈਨੂੰ ਬਹੁਤ ਕਮੈਂਟ ਆਏ ਨੇ ਬਈ ਤੁਸੀਂ ਆਪਣਾ ਪਰਿਵਾਰ ਦਿਖਾਓ। ਪਰਿਵਾਰ ਸਾਡਾ ਛੋਟਾ ਜਿਹਾ ਜੀ, ਅਸੀਂ ਲਾ ਲਓ ਪੌਣੇ ਕੁ ਤਿੰਨ ਜਣੇ ਆ ਜੇ, ਪੌਣੇ ਕੁ ਤਿੰਨ ਜਣੇ ਆ, ਬੇਟਾ ਸਾਡਾ ਤੇ ਦੋਨੋਂ ਜਣੇ ਅਸੀਂ ਆ। ਕੋਈ ਗੱਲ ਨਹੀਂ, ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਫਿਰ ਵੀ ਮੇਰੇ ਤੋਂ ਕੋਈ ਗਲਤੀ ਹੋ ਜਾਂਦੀ ਹੈ ਨਾ, ਬੜਾ ਪਿਆਰ ਨਾਲ ਗੱਲ ਕਰਿਆ ਕਰੋ। ਜਿਹੜੀਆਂ ਮੇਰੀਆਂ ਗੱਲਾਂ ਬਾਤਾਂ, ਵੀਡੀਓ ਆ, ਮੇਰੀ ਗੱਲ ਅੱਧ ਵਿਚਾਲੇ ਰਹਿ ਗਈ। ਜਿਹੜੀਆਂ ਮੇਰੀਆਂ ਗੱਲਾਂ ਬਾਤਾਂ ਹੈ, ਜਿੰਨੀਆਂ ਵੀ ਮੇਰੀਆਂ ਵੀਡੀਓ ਨੇ, ਇਹ ਜ਼ਿੰਦਗੀ ਦੇ ਤਜਰਬੇ ਚੋਂ ਹੈ। ਮੈਂ ਤੁਹਾਨੂੰ ਦੱਸਦੀ ਹਾਂ, ਦੇਖੋ, ਕੋਈ ਇਨਸਾਨ ਹੁੰਦਾ ਨਾ, ਸਾਰੀ ਜ਼ਿੰਦਗੀ ਉਹਦੀ ਸੁੱਖ 'ਚ ਲੰਘ ਜਾਂਦੀ ਹੈ, ਉਹਨੇ ਨਾ ਤਾਂ ਦੁੱਖ ਦਾ ਮੂੰਹ ਦੇਖਿਆ ਹੁੰਦਾ, ਨਾ ਕਿਸੇ ਵਾਧੇ ਘਾਟੇ ਦਾ ਮੂੰਹ ਦੇਖਿਆ ਹੁੰਦਾ, ਨਾ ਧੋਖੇ ਧੜੀਆਂ ਦਾ ਮੂੰਹ ਦੇਖਿਆ ਹੁੰਦਾ। ਕੋਈ ਇਨਸਾਨ ਇੰਨਾ ਤਪਿਆ ਹੋਇਆ ਹੁੰਦਾ, ਉਹਨੇ ਦੁੱਖ ਵੀ ਬਹੁਤ ਹੰਢਾਏ ਹੁੰਦੇ ਆ, ਉਹਨੇ ਵਾਧੇ ਘਾਟੇ ਵੀ ਬਹੁਤ ਹੰਢਾਏ ਹੁੰਦੇ ਆ, ਸਹੇ ਹੁੰਦੇ ਨੇ, ਉਹਦਾ ਮਾੜੇ ਚੰਗੇ ਲੋਕਾਂ ਨਾਲ ਬਹੁਤ ਜ਼ਿਆਦਾ ਵਾਹ ਪਿਆ ਹੁੰਦਾ ਹੈ। ਨੰਬਰ 2 'ਤੇ ਮੈਨੂੰ ਸਟੋਰੀਆਂ ਵੈਸੇ ਬਹੁਤ ਆਉਂਦੀਆਂ ਨੇ ਮੈਸੇਜਾਂ ਰਾਹੀਂ। ਮੈਸੇਜਾਂ ਰਾਹੀਂ ਅਗਲਾ ਜਿਹੇ ਜਿਹੇ ਸਮੇਂ 'ਚ ਨੂੰ ਵਿਚਰਦਾ, ਮੈਨੂੰ ਉਹੀ ਜਿਹੀ ਸਟੋਰੀ ਭੇਜ ਦਿੰਦਾ, ਉਹੀ ਜਿਹੀ ਫਿਰ ਮੈਂ ਪੇਸ਼ ਕਰ ਦਿੰਦੀ ਹਾਂ। ਠੀਕ ਹੈ ਜੀ। ਮੈਂ ਕੋਈ ਬਹੁਤੀ ਸਿਆਣੀ ਨਹੀਂ ਹੈਗੀ, ਮੈਂ ਵੀ ਤੁਹਾਡੇ ਵਰਗੀ ਓ ਐ, ਮੇਰੇ ਤੋਂ ਵੀ ਗਲਤੀਆਂ ਹੁੰਦੀਆਂ ਨੇ, ਕੋਈ ਇੱਥੇ ਪੂਰਾ ਨਹੀਂ ਹੈਗਾ, ਸਭ ਤੋਂ ਗਲਤੀਆਂ ਹੁੰਦੀਆਂ ਨੇ। ਠੀਕ ਹੈ ਜੀ। ਮੈਂ ਕੋਈ ਬਹੁਤ ਬੜੀ ਮੱਤ ਦੀ ਮਾਲਕਣ ਨਹੀਂ ਹੈਗੀ, ਬਸ ਥੋੜ੍ਹੀ ਬਹੁਤੀ ਮੱਤ ਮਾਂ ਨੇ ਦਿੱਤੀ ਹੋਈ ਹੈ। ਬਾਕੀ ਗਾਹਾਂ ਮੈਂ ਸਿਆਣੇ ਪਰਿਵਾਰ 'ਚ ਆ ਗਈ, ਗੁਰਸਿੱਖ ਪਰਿਵਾਰ 'ਚ ਆ ਗਈ। ਬਾਕੀ ਸਮਾਂ ਸਿਖਾਉਂਦਾ ਇਨਸਾਨ ਨੂੰ ਸਾਰਾ ਕੁਛ, ਦੁਨੀਆਂਦਾਰੀ ਸਿਖਾਉਂਦੀ ਹੈ ਸਾਰਾ ਕੁਛ। ਠੀਕ ਹੈ ਜੀ। ਚੰਗੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ। ਦੇਖੋ, ਮੈਂ ਹਮੇਸ਼ਾ, ਹੁਣ ਮੈਂ ਕੁਛ ਦਿਨ ਪਹਿਲਾਂ ਹੀ ਭੋਗ 'ਤੇ ਮਿਲੀ ਹਾਂ, ਮੇਰੀ ਮਾਤਾ ਜੀ ਦਾ ਹੀ ਭੋਗ ਸੀਗਾ, ਅੰਤਿਮ ਅਰਦਾਸ ਸੀਗੀ। ਉੱਥੇ ਬਹੁਤ ਜ਼ਿਆਦਾ, ਮੈਂ ਮਾਣ ਨਹੀਂ ਕਰਦੀ, ਬਹੁਤ ਜ਼ਿਆਦਾ ਮੇਰੀਆਂ ਭੈਣਾਂ ਮੈਨੂੰ ਮਿਲੀਆਂ। ਉਹਨਾਂ ਦੇ ਮੂੰਹੋਂ ਇੱਕੋ ਗੱਲ ਨਿਕਲੀ ਹੈ ਵੀ ਭੈਣੇ, ਜਿਹੜੀਆਂ ਤੂੰ ਵੀਡੀਓ ਪਾਉਂਦੀ ਹੈ, ਬੜੀਆਂ ਸਤਿਕਾਰਯੋਗ ਵੀਡੀਓ ਨੇ, ਉਹਨਾਂ ਚੋਂ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੈ। ਸਾਡੇ ਬੱਚੇ ਸਾਨੂੰ ਖੁਦ ਕਹਿੰਦੇ ਨੇ ਵੀ ਆਂਟੀ ਦੀ ਵੀਡੀਓ ਆ ਗਈ, ਤੁਸੀਂ ਸਕਰੀਨ ਔਨ ਕਰ ਲਓ। ਕਹਿੰਦੀ ਅਸੀਂ ਵੱਡੀਆਂ ਸਕਰੀਨਾਂ 'ਤੇ ਬੈਠ ਕੇ ਦੇਖਦੇ ਹਾਂ ਘਰ, ਸਾਰਾ ਪਰਿਵਾਰ ਅਸੀਂ ਇਕੱਠਾ ਹੋ ਕੇ ਦੇਖਦਾ ਹੈ। ਠੀਕ ਹੈ ਜੀ, ਮੈਂ ਫੇਰ ਤੁਹਾਨੂੰ ਕਹਿੰਦੀ ਆ ਵੀ ਕਦੇ ਵੀ ਮੇਰੀ ਗੱਲ ਤੁਹਾਡੇ ਦਿਲ ਨੂੰ ਟੱਚ ਕਰਦੀ ਹੈ ਤਾਂ ਮੈਨੂੰ ਮਾਫ ਜ਼ਰੂਰ ਕਰਿਓ, ਪਰ ਮੈਂ ਗੱਲਾਂ ਦੁਨੀਆਂਦਾਰੀ ਵਾਲੀਆਂ ਹੀ ਕਰਦੀ ਹਾਂ, ਦੁਨੀਆਂਦਾਰੀ ਤੋਂ ਬਾਹਰ ਦੀਆਂ ਗੱਲਾਂ ਨਹੀਂ ਕਰਦੀ ਹੈਗੀ। ਮੈਂ ਉਹ ਗੱਲਾਂ ਕਰਦੀ ਹਾਂ ਜਿਨ੍ਹਾਂ ਗੱਲਾਂ 'ਚੋਂ ਮੈਨੂੰ ਖੁਦ ਸਿੱਖਣ ਨੂੰ ਮਿਲਦਾ ਹੈ, ਕਿਉਂਕਿ ਉਹ ਗੱਲਾਂ ਮੇਰੀਆਂ ਨਹੀਂ ਹੈਗੀਆਂ, ਦੁਨੀਆਂਦਾਰੀ ਦੀਆਂ ਗੱਲਾਂ ਨੇ। ਉਹ ਗੱਲਾਂ ਕਰਦੀ ਹਾਂ ਜਿਹੜੀਆਂ ਗੱਲਾਂ 'ਚੋਂ ਸਾਡੇ ਬੱਚਿਆਂ ਨੂੰ ਸਿੱਖਣ ਨੂੰ ਮਿਲੇ, ਉਹ ਗੱਲਾਂ ਕਰਦੀ ਹਾਂ ਜਿਨ੍ਹਾਂ 'ਚੋਂ ਸਾਡੇ ਭੈਣ ਭਾਈ, ਆਪਾਂ ਵੈਸੇ ਵੀ ਬੈਠ ਕੇ ਵਾਰਤਾ ਕਰ ਲੈਂਦੇ ਹਾਂ, ਸਾਡੇ ਭੈਣਾਂ ਭਾਈਆਂ ਨੂੰ ਗੱਲ ਵਧੀਆ ਲੱਗੇ, ਕਿਸੇ ਦਾ ਸਿਰ ਨਾ ਝੁਕੇ ਮੇਰੀ ਗੱਲ ਦੇਖ ਕੇ, ਕਿਸੇ ਨੂੰ ਸ਼ਰਮ ਨਾ ਆਵੇ ਮੇਰੀ ਗੱਲ ਦੇਖ ਕੇ, ਮੈਂ ਉਹ ਗੱਲਾਂ ਕਰਦੀ ਹਾਂ। ਹਾਂ, ਕਿਤੇ ਮਾੜਾ ਮੋਟਾ ਕੈੜੇ ਮਤੇ ਨਾਲ ਵੀ ਗੱਲ ਕਰਨੀ ਪੈਂਦੀ ਹੈ, ਸਾਰੇ ਕਿਤੇ ਮਿੱਠ ਤਾਂ ਨਹੀਂ ਚੱਲਦੀ। ਠੀਕ ਹੈ ਜੀ, ਫੇਰ ਵੀ ਕਿਤੇ ਤੁਹਾਨੂੰ ਮੇਰੀ ਗੱਲ ਟੱਚ ਕਰੇ ਤਾਂ ਮੈਂ ਸਿਰ ਝੁਕਾ ਕੇ ਤੁਹਾਤੋਂ ਮਾਫੀ ਮੰਗਦੀ ਹਾਂ। ਠੀਕ ਹੈ ਜੀ, ਪਰ ਮੈਂ ਬਹੁਤ ਸੋਚ ਸਮਝ ਕੇ ਵੀਡੀਓ ਬਣਾਉਣੀ ਹੁੰਦੀ ਹਾਂ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।